ਵਿਚ ਨਾਬਾਲਗ ਬੱਚੇ ਦੇ ਨਾਲ ਹੋਏ ਕਿਨੌਣੇ ਮਾਮਲੇ ਦੇ ਵਿੱਚ ਹੁਣ এবੀਵੀਪ ਵਿਦਿਆਰਥੀਆਂ ਦੇ ਵਿੱਚ ਰੋਸ ਨਜ਼ਰ ਆ ਰਿਹਾ ਜੈਂਦਰ ਕੌਰ ਦਾ ਹੈ ਕਹਿਣਾ ਹੈ ਕਿ ਚਾਰ ਪੁਲਿਸ ਮੁਲਾਜ਼ਮ ਡਿਸਮਿਸ ਹੋਣ ਦੱਸਦੇ ਇਹ ਕਿ ਜਲੰਧਰ ਦੇ ਬੈਸਟ ਹਲਕੇ ਦੇ ਪਾਰ ਇਸ ਸਟੇਟ ਦੇ ਵਿੱਚ 13 ਸਾਲਾ ਮਾਸੂਮ ਦਾ ਕਤਲ ਹੁੰਦਾ ਹੈ ਜਿਸ ਤੋਂ ਬਾਅਦ এবੀਵੀਪ ਵਿਦਿਆਰਥੀਆਂ 'ਚ ਕਾਫੀ ਰੋਸ ਹੈ ਇਸੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਪਹਿਲਾਂ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਉਸ ਤੋਂ ਬਾਅਦ ਘਟਨਾ ਦੇ ਦੌਰਾਨ ਕਾਰਵਾਈ ਦੇ ਵਿੱਚ ਕੁਤਾਹੀ ਵਰਤਣ ਵਾਲੇ ਪੁਲਿਸ ਕਰਮੀਆਂ ਦੇ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤਾਜ਼ਾ ਇਹ ਹੈ ਕਿ ਵਿਦਿਆਰਥੀਆਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਐਸਆਈ ਨੂੰ ਡਿਸਮਿਸ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਉਹਨਾਂ ਦੋਸ਼ੀ ਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਵਿਦਿਆਰਥੀਆਂ ਨੇ ਨਾਗਾਲੈਂਡ ਕੇਸ ਦਾ ਜ਼ਿਕਰ ਕਰਦੇ ਕਿ ਕਿ ਉੱਥੇ આરોપી ਨੂੰ ਪੇੜ ਤੇ ਲਟਕਾ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ ਤੇ ਉੱਥੇ ਅਜਿਹਾ ਦੁਬਾਰਾ ਨਹੀਂ ਹੋਇਆ। ਅਜਿਹਾ ਹੀ ਸਬਕ ਜਿਹੜਾ ਹੈ ਉਹ ਸਿਖਾਉਣਾ ਚਾਹੀਦਾ। 4 ਹਸਾਬ ਕਾ ਕੈਪਟਨ 4 ਹਸਾਬ ਕਾ ਮੁੱਖ ਮੰਤਰੀ ਕੈਪਟਨ ਅਮਰੰਦਰ ਸਿੰਘ 4 ਹਸਾਬ ਕਾ ਮੁੱਖ ਮੰਤਰੀ ਕੈਪਟਨ ਅਮਰੰਦਰ ਸਿੰਘ ਦੀ ਬੇਟੀ ਤੇ பாஜக ਆਗੂ ਜੈਂਦਰਕੌਰ ਦੇ ਵੱਲੋਂ ਵੀ ਜਮ ਕੇ ਪੜਾਸ ਕੱਢੀ ਗਈ ਉਹਨਾਂ ਨੇ ਪਰਿਵਾਰਦਨਾ ਮੁਲਾਕਾਤ ਕੀਤੀ ਹੈ ਤੇ ਉਹਨਾਂ ਕਿਹਾ ਕਿ ਉਹ ਪੁਲਿਸ ਨੂੰ ਇਹ اپੀਲ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਦੋਸ਼ੀਆਂ ਨੂੰ ਸਜ਼ਾ ਮਿਲੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਰਿਵਾਰ ਨੇ ਪੁਲਿਸ ਨੂੰ اپੀਲ ਕੀਤੀ ਤਾਂ ਪੁਲਿਸ ਇੱਕ ਘੰਟੇ ਤੱਕ ਘਰ ਦੀ ਤਲਾਸ਼ੀ ਲੈਂਦੀ ਰਹੀ ਹੈ ਪਰ ਬੱਚੀ ਨਹੀਂ ਮਿਲੀ ਉਹਨਾਂ ਇਸ ਮਾਮਲੇ ਦੇ ਵਿੱਚ ਮੰਗ ਕੀਤੀ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਕੇਸ ਨੂੰ ਲਗਾਇਆ ਜਾਣਾ ਚਾਹੀਦਾ ਤੇ ਸੀਬੀਆਈ ਤੋਂ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਤੇ सीबीआई ਤੋਨ ਦੇ ਕਿਹਨਾਂ ਕੇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ ਜੈਂਦਰ ਕੌਰ ਦਾ ਇਲਜ਼ਾਮ ਹੈ ਕਿ ਕਟਨਾ ਦੇ ਦੌਰਾਨ ਕੋਈ ਮਹਿਲਾ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਹੀ ਨਹੀਂ ਸੀ ਤੁਹਾਨੂੰ ਇਸ ਮਾਮਲੇ ਦੇ ਵਿੱਚ ਕਿਹਾ ਹੈ ਕਿ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਉਹ ਨਾਲ ਨੇ ਪਰਿਵਾਰ ਕੇ ਸਾਥ ਬਾਤ ਚਿਤ ਹੋਈ ਕੀ ਬਾਤ ਹੋਈ ਹੈ ਆਪ ਸਮਝ ਸਕਤੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ ਕਿਸੇ ਦਾ ਬੱਚਾ ਗਿਆ ਹੈ ਅਸੀਂ ਸਾਰੇ ਮਾਪੇ ਐਸੇ ਐਸੀ ਗੰਦੀ ਘਟਨਾ ਹੋਈ ਹੈ। ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ ਚ ਹੈ। ਪੁਲਿਸ ਨੂੰ ਬੁਲਾਇਆ। ਮੁਲਾਜ਼ਮ ਅੰਦਰ ਬੈਠੇ ਰਹੇ। ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ। ਉੱਥੋਂ ਹੀ ਪਾਈ ਗਈ ਹੈ। ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਮੈਂ ਨਹੀਂ ਦਰਾਂਗੀ ਉਸ ਨੂੰ ਔਰ ਇੰਨਾ ਬੁਰਾ ਲੱਗਦਾ ਹੈਗਾ ਅਸੀਂ ਤਾਂ ਕਹਿੰਦੇ ਹਾਂ ਉਹ ਫਾਂਸੀ ਹੋਣੀ ਚਾਹੀਦੀ ਹੈ ਬੰਦੇ ਨੂੰ ਔਰ ਇਹ ਵੀ ਪਤਾ ਲੱਗ ਰਿਹਾ ਹੈ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ ਪਤਾ ਨਹੀਂ ਹੋਰ ਕੀ ਕਰਦਾ ਸੀ ਇਹ ਜੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਮਾ ਨਹੀਂ ਜਾਣਾ ਚਾਹੀਦਾ ਕੇ ਪਰਿਵਾਰ ਨੂੰ ਕੁਛ ਤਾਂ ਉਹ ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਉਸ ਬੰਦੇ ਦੀ ਫਾਂਸੀ ਹੋ ਗਈ ਹੈ ਸਾਡਾ ਲੋ ਹੈਗਾ ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ ਦੇਰ ਨਹੀਂ ਲਗਾਨੀ ਚਾਹੀਦੀ ਸਵਾਲ ਖੜੇ ਹੁੰਦੇ ਨੇ ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਪੁਲਿਸ ਇੰਸਪੈਕਟਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ ਫਿਰ ਅਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ ਦੇਖੋ ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ ਸਾਰਿਆਂ ਨੂੰ ਕੱਢਿਆ ਜਾਵੇ ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ ਸਾਰਿਆਂ ਨੂੰ ਅਪਰੋਚ ਕਰਾਂਗੇ ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਨਾ ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ ਤੁਸੀਂ ਸਮਝ ਸਕਦੇ ਹੋ ਕੀ ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਆ ਜਾ ਕੇ ਅੰਦਰ ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ ਆਏ ਦੀ ਨਹੀਂ ਐਸਾ ਕੋਈ ਲੋ ਐ ਨਾ ਆਰਡਰ ਨਹੀਂ ਐ ਸਾਰੇ ਕਿਤੇ ਪੰਜਾਬ 'ਚ ਤਹਾਨੂੰ ਵੀ ਪਤਾ ਹੈ ਸਾਰੇ ਕਿਤੇ ਜਾਣੇ ਆ ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰ ਦਿਨ ਦਿਨੇ ਹੋ ਤੁਹਾਨੂੰ ਪਤਾ ਕੀ ਹੋ ਰਿਹਾ ਪੰਜਾਬ ਅੱਛਾ ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ ਚਾਹ ਪੀਤੀ 1 ਘੰਟੇ ਬਾਅਦ ਬਾਹਰ ਆਇਆ ਉਸ ਤੋਂ ਬਾਅਦ ਆਪਦੇ ਦੀ ਪਰਵਾਹ ਨਹੀਂ ਹਾਲਾਂਕਿ ਜੋ ਚੀਜ਼ ਹੋਈ ਇਨਾ ਹਿਊਰੀਜ਼ ਕ੍ਰਾਈਮ ਉਸ ਤੋਂ ਬਾਅਦ ਵੀ ਹਲੀ ਤੱਕ ਕਾਰਵਾਈ ਨਾ ਹੋਣੀ ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਇਹ ਪਰਚਾ ਉੱਜੇ ਪਰਚਾ ਲਾ ਹੋਣਾ ਇਨੀ ਹਿੰਸ ਲਾਈਨ ਦੇ ਬਾਅਦ ਉਸ ਕਮਿਸ਼ਨਰ ਤੇ ਅੰਦਨਾਬਾਦ ਤੋਂ ਲਿਏ ਨੇ ਉਸ ਤੋਂ ਅਲੱਗਾ ਕੌਂਸਲੋ ਜ਼ਿਲ੍ਹੇ ਕਾ ਨੂੰ ਕਾਰਵਾਈ ਕੀਤੀ ਗਈ ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਲੱਗਦਾ ਨਹੀਂ ਹੈ ਕਿ ਪੁਲਿਸ ਨੂੰ ਇਸ ਦੇ ਉੱਪਰ ਧਿਲਮਟ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀ ਇਹ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਕਿ ਪੁਲਿਸ ਬਿਲਕੁਲ ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ ਕਿ 2 ਘੰਟੇ ਜਿੰਨਾ ਵੀ ਬੈਠੇ ਸੀ 2 ਘੰਟੇ ਜੋ ਵੀ ਸੀਗਾ ਸ਼ਾਇਦ ਕੁੜੀ ਚ ਕੋਈ ਜਾਨ ਹੋ ਰਹੀ ਹੁੰਦੀ ਤੁਸੀਂ ਸੈਂਟਰ ਗਵਰਨਮੈਂਟ ਕੋ ਲੈ ਕੇ ਜਾਉਂਗਾ ਅਸੀਂ ਜੀ ਤੇ ਇੱਥੇ ਕੁਝ ਨਹੀਂ ਕਰਨਗੇ ਨਾ ਸੀਬੀਆਈ ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹੈ ਪਰਿਵਾਰ ਨਾਲ ਔਰ ਅਸੀਂ ਇਹਨਾਂ ਨਾਲ ਟੱਚ ਰਾਵਾਂਗੇ ਥੈਂਕ ਯੂ ਦੇ ਪੁਲਿਸ ਨੇ ਪਹੁੰਚਦੀ ਮਹਿਲਾ ਹੱਕਮ ਮੌਕੇ ਕੀ ਕਰੇ ਮੈਡਮ ਇੱਕ ਸਵਾਲ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇ ਤੁਹਾਡੇ ਜਿਹੜੇ ਨਾਲੇ ਸ਼ਿਤਲ ਜੀ ਇਹ ਪਹੁੰਚ ਜਾਂਦੇ ਨੇ ਮੱਲੇ ਵਾਲੇ ਰਲ ਕੇ ਜਿਹੜੀ ਹੈ ਬੂੜੀ ਬਾਹਰ ਕੱਢਦੇ

ਬਾਹਰ ਮਾਰ ਹੋ ਰਹੀ ਹੈ ਠੀਕ ਹੈ ਬੈਕ ਹੋ ਕੇ ਚਲਣਾ ਤੇ ਅਸੀਂ ਪਹਿਲਾਂ ਪ੍ਰੋਟੈਸਟ ਕਰਕੇ ਆਏ ਹਾਂ ਡਾਕਟਰ ਵੀਰ ਅੰਬੇਦਕਰ ਚੌਕਲੇ ਜਿੰਨੀ ਮੈਨ ਨਾਲ ਕੁੜੀਆਂ ਸਭ ਨੇ ਪ੍ਰੋਟੈਸਟ ਕੀਤਾ ਹੈ ਅਗੇਂ ਸਰਕਾਰ ਅਗੇਂਸਟ ਜੋ ਪੁਲਿਸ ਕਰਮੀ ਸੀ ਉਹਨਾਂ ਨੇ ਪੰਜਾਬ ਬੁਸਪਰੀ ਦੇ ਵਿੱਚ ਕੀਤਾ ਹੈ ਕਿ ਜੋ ਕਿਸੇ ਪਹਿਲਾਂ ਆ ਕੇ 3:30 7 ਵਜੇ ਤੈਨਾਂ ਨੇ ਕਿਉਂ ਨਹੀਂ ਆਪਣੀ ਇਨਵਿਸਟਿਗੇਸ਼ਨ ਸਾਡੀ ਇੱਕ ਹੀ ਮੰਗ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਪਾਸੇ ਦਿੱਤੀ ਜਾਵੇ ਤੇ ਜਿਹੜੀ ਪੁਲਿਸ ਕਰਮੀਆਂ ਉੱਤੇ ਸੀਗੇ ਅਨਸਸਪੈਂਡ ਨਾ ਕਰਕੇ ਉਹ ਡਿਸਮਿਸ ਕੀਤਾ ਜਾ ਤਾਂ ਕਿ ਅੱਗੇ ਵੀ ਜਿੰਨੀ ਵੀ ਪੁਲਿਸ ਕਰਮੀਆਂ ਨੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰੂ। ਜੇ ਕੁਪਲ ਪਬਲਿਕ ਸਰਵੈਂਟ ਦੀ ਜੇ ਪਬਲਿਕ ਹੀ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਹੈ ਜੇ ਕੁੜੀਆਂ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਫਿਰ ਕਿੱਥੇ ਸੇਫ ਹੋਣਗੀਆਂ? ਆਸਪੜੋਸ ਦੇ ਵਿੱਚ ਕੋਈ ਸੇਫ ਨਹੀਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਚਾਚੇ ਤਾਈ ਆਪਣਾ ਭਰਾ ਕਹਿੰਦੇ ਆ ਜੇ ਜਿਸੀਂ ਉਹਨਾਂ ਨਾਲ ਨਹੀਂ ਸੇਫ ਅਸੀਂ ਕਿੱਥੇ ਸੇਫ ਹੋਵਾਂਗੇ? ਕਦੋਂ ਕੁੜੀਆਂ ਸੇਫ ਹੋਣਗੀਆਂ? ਕੱਲ ਤੋਂ ਕਸੀਂ ਕੈਂਟਲ ਮਾਰਚ ਕਰਾਂਗੇ। ਕੋਈ ਵੀ ਸਰਕਾਰ ਕੋਲ ਮੰਗ ਕਰਦੇ ਰਵਾਂਗੇ ਸਾਨੂੰ ਇਨਸਾਫ ਸਾਨੂੰ ਜਸਟਿਸ ਕਦੋਂ ਮਿਲੂਗਾ ਇਹੋ ਜਿਹਦਾ ਨਾ ਨਾਗਲੈਂਡ ਚ ਹੋਇਆ ਸੀ ਇੱਕ ਕੇਸ ਹੋਇਆ ਉਹਨਾਂ ਨੇ ਉਹਨੂੰ ਸਾਹਮਣੇ ਰੱਖ ਤੇ ਦੇ ਜਲਾ ਕੇ ਫੂਕ ਦਿੱਤਾ ਤੇ ਇੱਥੇ ਕਿਉਂ ਨਹੀਂ ਇਹੋ ਜਿਹਾ ਉਸ ਤੋਂ ਬਾਅਦ ਕੋਈ ਉੱਥੇ ਕੇਸ ਨਹੀਂ ਹੋਇਆ ਤੇ ਇੰਡੀਆ ਚ ਕਿਉਂ ਨਹੀਂ ਚੀਜ਼ਾਂ ਹੋਦੀ ਕਿਉਂ ਪੰਜਾਬ ਚ ਨਹੀਂ ਹੋਉਂਦੀ ਬਹੁਤ سارے ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਪੁਲਿਸ ਮੁਲਾਜ਼ਮ ਜਿਸ ਨੇ ਡਿਊਟੀ ਸਹੀ ਨਹੀਂ ਕੀਤੀ ਉਸ ਦੇ ਉੱਪਰ ਪਰਚਾ ਦਰਜ ਨਹੀਂ ਹੋਇਆ ਦੂਸਰਾ ਸਵਾਲ ਮਹਿਲਾ ਪੁਲਿਸ ਕਮਿਸ਼ਨਰੇ ਤਿੰਨ ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਦੀ ਪਹੁੰਚਦੀ ਹੈ ਪਰ ਫਿਰ ਅਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਕੀਤੀ ਜਾਵੇਗੀ ਕਦੋਂ ਕਾਰਵਾਈ ਕੀਤੀ ਜਾਵੇ ਕਦੋਂ ਕਦੋਂ ਚਾਰ ਤਿੰਨ ਹੋਰ ਮਰਣਗੀਆਂ ਉਦੋਂ ਕਰੋਗੇ ਕਾਰਵਾਈ ਕਦੋਂ ਕਰਨੀ ਹੈ ਕਾਰਵਾਈ ਇਹ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਇਦਾਂ ਦੇ ਕੇਸ ਹੁੰਦੇ ਨੇ ਲੰਬਾ ਸੁਣਾ ਅਦਾਲਤ ਕਿਉਂ ਇਹੀ ਇਹੀ ਦੀ ਸਾਡੀ ਮੰਗ ਹੈ ਕਿ ਸਪੀਡੀ ਟ੍ਰਾਇਲ ਕਰੋ ਤੁਸੀਂ ਤਿੰਨ ਤਿੰਨ ਚਾਰਾਂ ਸਾਲ ਲਾ ਦਿੰਦੇ ਹੋ ਕਿ ਇੱਕ ਕੁੜੀ ਨੂੰ ਇਨਸਾਫ ਦੇਣ ਲਈ ਕਦੋਂ ਚਾਹਤੋਂਗੇ ਫਿਰ ਕਈ ਤਾਂ ਬਰੀ ਵੀ ਹੋ ਜਾਂਦੇ ਨੇ ਕਈਆਂ ਤੁਸੀਂ ਉਮਰ ਕੈ ਜਿਸਦੇ ਫਿਰ ਉਹ ਛੁੱਟੀ ਲੈ ਕੇ ਬਾਹਰ ਆ ਜਾਂਦੇ ਨੇ ਕੀ ਫਾਇਦੇ ਹੋਜੀ ਸਜਾ ਦਾ ਜਿੱਦਾਂ ਉਹ ਕੋਈ ਕੁੜੀ ਤੀ ਕਿਸੇ ਦੀ ਮਾਰ ਰਹੀ ਹੈ ਉਹਨੂੰ ਵੀ ਉਦਾਂ ਹੀ ਮਾਰਿਆ ਜਾਵੇ ਸਪੀਡਿਡ ਟ੍ਰਾਇਲ ਜ਼ੋਨ ਜਲੰਧਾ ਫੋੜ ਕਿਤੇ ਜਾ ਰਹੇ ਨੇ ਸਮੁੱਚੀ ਨਿਗਰਾਨ ਦੇ ਵਿੱਚ ਇਸ ਕਾਨੂੰਨ ਦੇ ਉੱਤੇ ਵੀ ਫੋੜ ਕਰਨਾ ਕਰੀ ਰਹੀ ਹੈ ਮੇਰੀ ਤਾਂ ਇਹੀ ਅਪੀਲ ਹੈ ਮੇਰੀ ਬੇਨਤੀ ਹੈ ਕਿ ਜਲਦ ਤੋਂ ਜਲਦ ਇਨਸਾਫ ਮਿਲੇ ਮੇਰੀ ਇਹੀ ਅਪੀਲ ਹੈ ਕਿ ਲੋ ਐਂਡ ਆਰਡਰ ਜੀ ਕਿ ਥੋੜੇ ਚੇਂਜਸ ਕੀਤੇ ਜਾਣ ਸਪੀਡਿਡ ਟ੍ਰਾਇਲ ਹੋ ਜਲਦੀ ਤੋਂ ਜਲਦੀ ਔਰ ਕੜੀ ਤੋਂ ਕੜੀ ਸਜ਼ਾ ਪੁਲਿਸ ਕਮਿਸ਼ਨਰ ਨੂੰ ਜਲੰਧਰ ਨੂੰ ਕੀ ਕਹਿਣਾ ਚਾਹਦੇ ਹੋ ਤੁਸੀਂ ਉਹਨਾਂ ਦੇ ਕੇ ਇਸੇ ਹੀ ਬੇਨਤੀ ਹੈ ਕਿ ਕਿਰਪਾ ਆਪਣੇ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ ਤਾਂ ਕਿ ਜਿਹੜੀ ਕੁੜੀਆਂ ਤੁਹਾਡੇ ਹੱਥਾਂ 'ਚ ਨਹੀਂ ਸੇਫ ਰਹਿਣਗੀਆਂ ਤੇ ਕਿਹਨਾਂ ਦੇ ਹੱਥਾਂ 'ਚ ਸੇਫ ਐ ਤੇ ਤੁਸੀਂ ਸਾਧਨਾ ਵਜ੍ਹਾ ਕੀ ਪਤਾ ਤੁਸੀਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਲੈਂਦੇ ਚੰਗੀ ਤਰੀਕੇ ਨਾਲ ਜੇ ਬਾਥਰੂਮ 'ਚ ਕੁੜੀ ਬਾਹਰੋਂ ਮਿਲੀ ਐ ਪਹਿਲਾਂ ਮਿਲ ਜਾਂਦੀ ਏਐਸਆਈ ਮੰਗਤ ਨੂੰ ਰਾਮ ਨੂੰ ਲੈ ਕੇ ਕਾਰਵਾਈ ਨਹੀਂ ਲੈ ਕੇ ਕੀ ਕਹਿਣਾ ਹੁੰਦਾ ਐਫਆਈਆਰ ਹੋਣ ਮੈਂ ਤਾਂ ਕਹਿਨੀ ਹੁਣ ਤਾਂ ਐਫਆਈਆਰ ਹੋਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਂਦਾ ਬਾਅਦ 'ਚ ਕਿਉਂ ਹੈ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣਾ ਕਿਉਂ ਨਹੀਂ ਉਹਨਾਂ ਨੂੰ ਡਿਸਮਿਸ ਕਰੋ ਤਾਂ ਕਿ ਜੇ ਕੱਢਿਆ ਜਾਊਗਾ ਤਾਂ ਹੀ ਦੂਜੇ ਦੇ ਕੰਮਾਂ ਚੇ ਜਾਊਗੀ ਨਾ ਕਿ ਨਹੀਂ ਸਾਨੂੰ ਆਪਣੀ ਡਿਊਟੀ ਸਹੀ ਤਰੀਕੇ ਨਾਲ